ਸਾਡਾ ਚੈਲੰਜ ਆ ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ ਜਾਂ ਜਿਹਨੇ ਜੋ ਕਰਨਾ ਕਰ ਲਵੇ ਅਸੀਂ ਕਿਹੜਾ ਲੰਡੂ ਮੰਜੂ ਨੂੰ ਜਿੱਦੇ ਫਿਰਦੇ ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ ਪਰਚੇ ਪਹਿਲਾਂ ਹੀ ਚਾਰ ਨੇ ਜੇ ਹੋਰ ਹੋ ਜੂ ਸਾਨੂੰ ਕੋਈ ਪਰਵਾਹ ਨਹੀਂ
ਨਾ ਜੀ ਆ ਜੇ ਕੁੱਤੇ ਬੰਦਿਆਂ ਤੋਂ ਡਰਦੇ ਆ ਜੇ ਪੈਸੇ ਦੀ ਘਮੇਰ ਹੋਊਗੀ ਫੋਰਚੂਨਰ ਦੀ ਵਿੱਚੇ ਫੂਕ ਦਾਂਗੇ ਫੋਰਚੂਨਰ ਦੇ ਅੱਗ ਲਾ ਕੇ ਜੇ ਦੱਲਾ ਔਰ ਇਹ ਜਰਦੇ ਦੀ ਇਜਾਜ਼ਤ ਦਊਗਾ ਇਹਦਾ ਮਲੀਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ ਬਾਬਾ ਜੀ ਆਹ ਦੇਖੋ ਤੰਬਾਕੂ ਰੋਕ ਰਿਹਾ ਸਾਨੂੰ ਚੈਲੰਜ ਕਰ ਰਿਹਾ ਹੈ ਇਹ।
ਉਹ ਸਾਡੇ ਹੀ
ਜੇ ਗੁਰੂ ਘਰ ਦੇ ਉਰੇ ਮਹਾਰਾਜ ਦੇ ਆਹ ਢੇਰੀਆਂ ਲੱਗੀਆਂ ਹੋਈਆਂ ਨੇ ਕਹਿੰਦਾ ਤੁਸੀਂ ਇਹ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਚੋਂ ਕੱਢ ਕੇ ਕਹਿੰਦਾ ਇਹ ਬਹੁਤ ਵਧੀਆ ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ 'ਚ ਲੈ ਕੇ ਜਾਂਦੇ ਨੇ ਆਹ ਮਨਾਣੇ ਵਾਲਾ ਕਹਿ ਰਿਹਾ ਬਹੁਤ ਵਧੀਆ ਸਾਡਾ ਉਰੇ ਤੋਂ ਸ਼ਲੋਤਰ ਲੈ ਕੇ ਗਿਆ ਚੱਕ ਕੇ ਠੀਕ ਹੈ ਜੀ
ਬਹੁਤ ਮਾੜੀ ਗੱਲ ਹੈ ਹਾਂ ਦੇਖ ਲਿਆ ਆ ਦੇਖ ਲਿਆ ਦੇਖ ਲਿਆ ਦੇਖ ਲਿਆ ਜੀ ਹਾਂ ਹਾਂ ਠੀਕ ਹੈ ਜੀ ਹਾਂ ਜੀ।
ਇਹ ਵੀ ਖਾਂਦਾ ਹੋਊਗਾ ਇਹਨਾਂ ਨੇ ਇਹਨਾਂ ਨੇ ਲੰਗਰ ਦੀ
ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਇਹੋ ਜਿਹੇ ਨਾ ਉਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਉਰੇ ਤਮਾਕੂ ਨੂੰ ਪ੍ਰਮੋਟ ਕਰਦੇ ਨੇ
ਜਿਹੜਾ ਨਸ਼ਾ ਸਾਡਾ ਸ਼ਾਸਤਰ ਖੋਲ ਆਇਆ ਸਾਡਾ ਸ਼ਾਸਤਰ ਲੈ ਲਓ ਉਹ ਆਹ ਜਿਹੜਾ ਸ਼ਾਸਤਰ ਖੋਲ ਅਸੀਂ ਉਹ ਸ਼ਾਸਤਰ ਲੈ ਕੇ ਰਹਾਂਗੇ ਉਹਨੂੰ ਕਹੇ ਤਿਆਰ ਪਰ ਤਿਆਰ ਰਹੇ ਉਹਨਾਂ ਨੇ ਉਹਨੂੰ ਕਹੇ ਅਸੀਂ ਉਹਨੂੰ ਦੇਖਿਆ ਉਹ ਕੱਲ ਵੀ ਬੋਲਦਾ ਨਹੀਂ ਅਸੀਂ ਕੱਲ ਵੀ ਉਹਨੂੰ ਬੇਨਤੀ ਕਰੀ ਆ ਹੁਣ ਉਹਨੂੰ ਹੁਣ ਉਹਨੂੰ ਠੋਕਾ ਲੱਗੂਗਾ ਹੀ ਲੱਗੂਗਾ ਉਹਨੂੰ ਜਿੱਥੇ ਮਰਜ਼ੀ ਉਹਨੂੰ ਕਰੋ ਉਹਨੂੰ ਖਾਲਸਾ ਪੰਥ ਛੱਡਦਾ ਨਹੀਂ ਉਹਨੇ ਖਾਲਸਾ ਪੰਥ ਨੇ ਮੱਥਾ ਲਾਇਆ ਉਹ ਖਾਲਸਾ ਪੰਥ ਤੈਨੂੰ ਛੱਡਦਾ ਨਹੀਂ ਓਏ ਆ ਰਿਹਾ ਚੜ ਕੇ ਤੇਰੇ ਹੁਣ ਚੜ ਕੇ ਆ ਰਿਹਾ ਇਹ ਸਾਡਾ ਚੈਲੰਜ ਆ ਤੈਨੂੰ ਓਏ
ਉਹ ਉਹ ਜਿਹੜਾ ਮੁੱਛੜ ਆ ਨਾ ਉਹ ਛਾਤਰ ਉਹਦੇ ਦੇ ਕੇ ਜਾਊਗਾ ਆਪਣੇ ਆਪ ਆਪਣੇ ਆਪ ਲੈ ਕੇ ਜਾਊਗਾ ਉਹ ਉਹਨੂੰ ਕਹ ਬੰਦਿਆਂ ਵਾਂਗ ਉਰੇ ਦੇ ਜਾ ਅਸੀਂ ਸੁਨੇਹਾ ਦੇਣ ਲੱਗੇ ਆ ਫੌਜ ਨੂੰ ਉਹਨੂੰ ਕਹ ਬੰਦਿਆਂ ਵਾਂਗ ਆਇਆ ਅਸੀਂ ਘੋੜੇ ਬੰਨ੍ਹਣੇ ਨੇ ਲੰਗਰ ਜਾ ਕੇ। ਉਹਨੂੰ ਕਹ ਜਿਹਦਾ ਜ਼ੋਰ ਲਾਉਣਾ ਲਾ ਲਵੇ ਮੋਹਾਲੀ ਚ ਜਿਹਦਾ ਲਾਉਣਾ ਲਾ ਲਵੇ ਉਹਨੂੰ ਵੱਢਾਂਗੇ ਜਿਹੜਾ ਚੜ ਕੇ ਆਊਗਾ ਡੰਡੇ ਚੱਕੀ ਫਿਰਦੇ ਨੇ ਵੱਢਾਂਗੇ ਕਹਿੰਦਾ ਉਹਨਾਂ ਨੂੰ ਸੁਨੇਹਾ ਦੇ ਦੋ
ਕੀ ਗੱਲ ਹੋ ਗਈ ਬਾਬਾ ਜੀ ਕੀ ਗੱਲ
ਬਾਬਾ ਜੀ ਤਮਾਕੂ ਵਾਲਿਆਂ ਨੇ ਮਦਦ ਕਰਦੇ ਨੇ
ਉਹਨੂੰ ਕਹ ਛੋਟਰ ਦੇ ਜਾ ਬੰਦਿਆਂ
ਹਾਂ ਅੱਛਾ
ਇਹ ਇੱਥੇ ਜਿਹੜਾ ਨਸ਼ਾ ਵੇਚਦੇ ਉਹਨਾਂ ਦੀ ਮਦਦ ਕਰਦੇ ਨੇ ਸਾਡੇ ਸਾਡੇ ਸ਼ਾਸਤਰ ਖੋ ਕੇ ਲੈ- ਨਹੀਂ ਨਹੀਂ, ਅਸੀਂ ਲੈਣਾ ਅਸੀਂ ਦੂਰੋਂ ਲੈਣਾ ਸੀ ਐ ਨਹੀਂ ਲੈਣਾ ਅਸੀਂ ਲੈ ਕੇ ਰਖਾਵਾਂ ਅਸੀਂ ਆਪੇ ਲੈ ਲਾਂਗੇ
ਵਾਂਗ ਅਸੀਂ ਵੱਢ ਦਾਂਗੇ ਉਹ ਛਲੋਤਰ ਲੈ ਕੇ ਗਿਆ ਸ਼ਾਂਤਰ ਨਹੀਂ ਹੈਗਾ ਸਾਡਾ ਉਹ
ਓ ਚੱਲੋ ਵੀਰ ਤੁਸੀਂ ਸਾਰੇ ਚੱਲੋ ਕੀ
ਅਸੀਂ ਆਪੇ ਲੈ ਲਾਂਗੇ ਅਸੀਂ ਲੈਣ ਜਾਣਦੇ ਹਾਂ
ਚਲੋ ਵੀ ਚਲੋ ਚਲੋ ਵੀ ਤੁਸੀਂ
ਅਸੀਂ ਸਾਡੇ ਕੋਲ ਸ਼ਾਸਤਰ ਲੈ ਕੇ ਨਾ ਆਇਓ ਅਸੀਂ ਆਪੇ ਲੈ ਕੇ ਆਵਾਂਗੇ ਅੰਦਰ ਵੜ ਕੇ ਲੈ ਕੇ ਆਵਾਂਗੇ ਅੰਦਰ
ਕਾਦੇ ਕਾਦੇ ਸ਼ਾਸਤਰ ਲੈ ਗਏ ਆਪ ਤੁਹਾਡੇ ਤੋਂ ਲੈ ਗਈ ਸ਼ਾਸਤਰ
ਸਾਤੋਂ ਇਹਨਾਂ ਨੇ ਆ ਲੰਗਰ ਵਾਲੇ ਖੋ ਕੇ ਲੈ ਕੇ ਸਾਤੋਂ
ਆ ਲੰਗਰ ਵਾਲੇ
ਅੱਛਾ ਹਾਂ
ਹਾਂ ਨਹੀਂ ਬਾਬਾ ਅਸੀਂ ਆਪਣੀ ਹਿੰਮਤ ਨਾਲ ਲਵਾਂਗੇ ਹੁਣ
ਮੈਨੂੰ ਇੱਕ ਵਾਰ ਜਾ ਕੇ ਆਉਣਾ।
ਓਏ ਅਸੀਂ ਆਪਣੀ ਜੁੱਤ ਰੜ ਲਵਾਂਗੇ ਯਾਰ ਕਮਾਲ ਦੀ ਗੱਲ ਹੈ
ਉਹ ਚਿੰਤਾ ਨਾ ਨਾ ਚੈਲੰਜ ਕਰਦਾ ਉਹ ਉਹਨੂੰ ਕਹਿਦਾ ਜਿੱਥੇ ਮਰਜ਼ੀ ਰੁਕ ਜਾ ਅਸੀਂ ਇੱਥੇ ਸੌਦਾ ਲਾਉਂਦੇ ਸੀਗੇ ਜਿਹੜਾ ਤਮਾਕੂ ਵਾਲੇ ਨੇ ਉਹ ਸਾਡੇ ਸ਼ਾਸਤਰ ਖੋਲ ਉਹਨਾਂ ਨੇ ਆ ਕੇ ਅਸੀਂ ਰੋਕ ਰਹੇ ਜੀ ਉਹਨਾਂ ਨੂੰ ਹਾਂਜੀ ਇਹ ਸਾਡੇ ਸਰਦਾਰ ਹੈ, ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ ਇਹ ਸਾਡੇ
ਠੀਕ ਹੈ ਠੀਕ ਹੈ ਨਹੀਂ ਖੋ ਕੇ ਕਿਵੇਂ ਲੈ ਗਈ ਸ਼ਾਸਤਰ ਮਤਲਬ ਗ- ਹਾਂਜੀ ਹਾਂਜੀ ਅੱਛਾ ਜੀ ਤੁਸੀਂ ਰੋਕ ਰਹੇ ਸੀ ਜਿਹੜੇ ਠੀਕ ਹੈ ਠੀਕ ਹੈ
ਇੱਧਰ ਇੱਧਰ ਵੀਰੇ
ਤਾਂ ਹੀ ਬੇਅਦਬੀਆਂ ਹੁੰਦੀਆਂ ਨੇ ਜੇ ਨਹੀਂ ਸਾਡੇ ਬੇਅਦਬੀਆਂ ਨਾ ਹੁਣ ਜੇ ਸਾਡੇ
ਠੀਕ ਹੈ
ਇਹ ਬੇਅਦਬੀ ਆ ਇਹ ਕਰਾ ਰਿਹਾ ਏ ਆ ਮਨਾਣੇ ਪਿੰਡ ਦਾ ਬਾਬਾ ਜੀ ਇੱਕ ਆ ਸਾਹਮਣੇ ਮੁੱਛੜ ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ ਗਲਤ ਕਰ ਰਹੇ ਹੋ
ਲੱਡੂ ਆ ਸਾਡੇ ਲੰਡਰ ਆਹ ਲੰਡਰ ਇਹੋ ਜਿਹੇ ਆਹ ਮਸੰਦ ਆਹ ਮਸੰਦ ਸਾਡੇ ਇਹੋ ਜਿਹੇ
ਠੀਕ ਹੈ ਜੀ
ਵੀ ਜੇ ਅਸੀਂ
ਮੇਰੀ ਗੱਲ ਸੁਣੋ ਅਸੀਂ ਜਰਦੇ ਨੂੰ ਨੀ ਰੋਕਦੇ ਜਰਦੇ ਦੀ ਪੁੜੀਆਂ ਕਢਾਓ ਬਾਈ ਇੱਧਰ ਕਰ ਵੀਰੇ
ਆਹ ਰੱਖ ਬਈਆਂ
ਨਹੀਂ
ਜਰਦੇ
ਆਹ ਰੱਖ ਬਈਆਂ
ਨਹੀਂ ਨਹੀਂ ਫੇਰ ਉਹ ਕਾਹਦੇ ਵਾਸਤੇ ਆਇਆ ਸੀਗਾ ਸਾਡੇ ਕੋਲ ਉਹ ਮੂੰਹ ਨਾਲ
ਦੀਆਂ ਪੁੜੀਆਂ ਕਢਾਓ ਪਰ ਕਿਸੇ ਨੂੰ ਕਿਸੇ ਕਿਸੇ ਨੂੰ ਕੁੱਟੋ ਨਾ ਬਾਈ
ਹਾਂ।
ਦੀ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ ਉਹ ਛਲੋਤਰ ਲੈ ਕੇ ਜਾਣ ਦਾ ਕੀ ਮਤਲਬ ਆ ਉਹਦਾ ਉਹਨੂੰ ਦੱਸ ਦੀ ਕਿ ਛਲੋਤਰ ਆਪਣੇ ਆਪ ਲੈ ਕੇ ਜਾਊਗਾ ਨਹੀਂ ਆਏ ਅਸੀਂ ਘੋੜੇ ਲੈ ਕੇ
ਵੀਰੇ ਮੂੰਹ ਨਾਲੇ ਗੱਲ ਅਸੀਂ ਬਹਿ ਕੇ ਹੀ ਕਰ ਰਹੇ ਹਾਂ ਵੀਰੇ
ਆਹ ਵੇ ਘੋੜੇ ਸਾਡੇ ਘੋੜੇ ਸਾਡੇ ਦੂਰ ਨਹੀਂ ਠੀਕ ਹੈ ਇੱਥੇ ਖਾ- ਇੱਥੇ ਖੂਨ
ਦੱਸਦੇ ਆ ਉਹਨੂੰ ਉਹਨੂੰ ਸੁਨੇਹਾ ਦੇ ਜਾ ਕੇ ਤੂੰ ਕਹਾ ਆ ਗਏ ਸੀ
ਕੋਈ ਗੱਲ ਨਹੀਂ ਨਾਲ ਹੈ।
ਖਰਾਬਾ ਖੂਨ ਖਰਾਬਾ ਹੋਊਗਾ ਉਹਨੂੰ ਬੰਦਿਆਂ ਕੋ ਕਹਦੇ ਆ ਕੇ ਆ ਕੇ ਮਾਫੀ ਮੰਗੇ ਨਾ ਮਾਰਾਂਗੇ ਸਾਡੇ ਕੋਲ ਹੈਗੀ
ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ ਉਹਨੂੰ ਪੁੱਛ ਕੋਈ ਖਾਲਸਾ ਬਾਬਰ ਹੈਗੀ ਆ
ਵੀਰੇ ਪਾਵਰ
ਆ
ਖਾਲਸਾ ਪੰਥ ਕੋਲ ਹੈਗੀ ਆ ਹਾਂ
ਮੈਂ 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 ਮੰਨਦਾ ਵੀਰੇ ਪਾਵਰ ਆ ਪਰ ਆਪਾਂ ਕਿਹੜੇ ਆਪਾਂ ਆਪਣੇ ਦਿਨ ਕਿਹੜੇ ਚੱਲਦੇ ਆਪਾਂ ਕੀ ਕਰ ਰਹੇ ਹਾਂ
ਚੱਲ ਬਾਬਾ ਬਾਬਾ
ਉਹ ਇਹ ਕੀ ਕਰ ਰਹੇ ਸਾਡੇ ਇਹ ਨਹੀਂ ਲੱਗਦਾ ਉਹ ਤੁਹਾਡੇ
ਉਹ ਵੀਰੇ ਜਰਦਾ
ਤੈਨੂੰ
ਵਰਗੇ
ਉਹ
ਤੈਨੂੰ ਇਹ ਨੀ ਪਤਾ ਹੈਗਾ ਵੀ ਜਰਦਾ ਕਢਾ ਰਹੇ ਨੇ।
ਕਢਾਓ, ਮੈਂ ਕਹਿੰਦਾ ਕਢਾਓ ਯਾਰ।
ਹੋਰ ਕਿਹਨੂੰ ਕੁੱਟਿਆ? ਕਿਹਨੂੰ ਦੱਸੋ ਕਿਹਨੂੰ ਬੁਲਾਇਆ ਸੀ ਫਾਲਤੂ ਬਿਨਾਂ ਜਰਦੇ ਤੋਂ ਕਿਹਨੂੰ ਬੁਲਾਇਆ ਸੀ ਫਾਲਤੂ?
ਕਿਸੇ ਨੂੰ ਨਹੀਂ ਕੁੱਟਿਆ ਤੂੰ ਬਾਈ ਬਾਈ ਗੱਲ ਸੁਣ
ਚਲੋ ਜੀ ਇੱਧਰ ਹੋਵੋ ਵੀਰੇ
ਗੱਲ ਛੱਡ ਕੰਮ ਕੀਤਾ ਮਾੜਾ ਨਹੀਂ ਕੀਤਾ ਕਢਾਉਂਦੇ ਹੋਏ ਬਾਬਾ
ਚਲੋ
ਅੰਦਰ ਬਹਿ ਕੇ
ਠੀਕ ਹੈ ਜੀ, ਤੁਸੀਂ ਜਿਹੜਾ ਤਮਾਕੂ ਲੈ ਕੇ ਆਉਂਦੇ ਨੇ ਉਹ ਰੋਕ ਰਹੇ ਹੋਗੇ ਬਹੁਤ ਵਧੀਆ ਗੱਲ ਹੈ।
ਅਸੀਂ ਆ ਦੇਖੋ ਜੀ ਆ ਦੇਖੋ, ਆ ਤਮਾਕੂ ਤਮਾਕੂ ਆ ਬੀੜੀਆਂ ਤਮਾਕੂ ਆ ਤੁਹਾਡੇ ਸਾਹਮਣੇ ਦੇਖੋ। ਇਹ ਉਰੇ
ਲਓ ਜੀ, ਆਹ ਤਮਾਕੂ ਬਾਬਾ ਜੀ ਨੇ ਆਹ- ਆਹ ਇੱਕ ਗੱਲ ਦੇਖੋ, ਬਾਈ ਵਗ ਗਿਆ ਉਧਰ ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ।
ਉਹ ਮਲਾਣੇ ਪਿੰਡ ਦਾ ਮਲਾਣੇ ਪਿੰਡ ਦਾ।
ਆਹ ਦੇਖੋ, ਸ਼ਰਮ ਨਹੀਂ ਆਉਂਦੀ ਲੋਕਾਂ ਨੂੰ, ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ। ਬਹੁਤ ਮਾੜੀ ਗੱਲ ਆ ਇਹ। ਤੇ ਆਹ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਸ਼ਸ- ਕੋਈ ਨਾ ਦੇ ਜਾਣਗੇ ਦੇ ਜਾਣਗੇ ਜੀ।
ਮਲਾਣਾ ਮਲਾਣਾ ਅਹ, ਲੰਗਰ ਵਾਲੇ ਮਲ-
ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸ਼ਾਸਤਰ ਤਾਂ ਦੇ ਜਾਣਗੇ ਤੁਹਾਡੇ। ਤੇ ਆਹ ਤੁਸੀਂ ਬਹੁਤ ਵਧੀਆ, ਆਹ ਦੇਖੋ ਯਾਰ, ਹੁਣ ਇੰਨੇ ਬੰਦੇ ਖੜੇ ਆ, ਆਪਾਂ ਤਾਂ ਬਹੁਤ ਮਾੜੀ ਗੱਲ ਆ, ਮੈਂ ਤਾਂ ਦੇਖਿਆ ਨਹੀਂ।
ਇੱਕ ਬੇਨਤੀ ਹੋਰ ਆ, ਸਾਡੇ ਮਾਮਲੇ 'ਚ ਕੋਈ ਬਣਾਵੇ, ਅਸੀਂ ਉਹੀ ਪੰਜਾਬੀ ਨਾ ਕਰਾਂਗੇ, ਉਹੀ ਭਈਏ ਨਾ ਕਰਾਂਗੇ। ਕਿਸੇ ਨਾਲ ਵੱਧ ਸਲੂਕੀ ਨਹੀਂ ਕਰੀ ਜਾਊਗੀ, ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ ਜਿਹੜਾ ਕੋਈ ਵੀ ਕਿਸੇ ਫਤਿਹਗੜ੍ਹ ਸਾਹਿਬ ਨਾਲ ਨਜਾਇਜ਼ ਕਰਦਾ, ਉਹਨਾਂ ਸਾਡੇ ਕੋਲ ਆ ਜਾਓ, ਅਸੀਂ ਉਹਨਾਂ ਇਨਸਾਫ ਅਸੀਂ ਕਰਾਂਗੇ।
ਠੀਕ ਹੈ
ਜੇ ਕਿਸੇ ਨਾਲ ਕੋਈ ਨਜਾਇਜ਼ ਕਰਦਾ, ਅਸੀਂ ਇਹ ਵਾਅਦਾ ਕਰਦੇ ਹਾਂ, ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ ਪਰ ਨਸ਼ੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ ਚਾਹੇ ਕੋਈ ਵੀ ਪੰਜਾਬੀ ਆ ਚਾਹੇ ਭਈਆ ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਹੈਗਾ ਚਾਹੇ ਕੋਈ ਵੀ ਆ।
ਪਰ ਆਹ ਬਹੁਤ ਮਾੜੀ ਗੱਲ ਆ ਜੀ। ਦੇਖੋ।
ਕਿਹੜਾ ਚੈਨਲ ਆ ਵੀਰੇ?